ਕਈ ਘਰ ਵਾਲੇ ਬਾਈ ਇਹੋ ਜਿਹੇ ਵੀ ਹੁੰਦੇ ਆ, ਜੇ ਉਹਨਾਂ ਨੂੰ ਘਰ ਵਾਲੀਆਂ ਏਸੀ ਲਵਾਉਣ ਨੂੰ ਕਹਿ ਦੇਣ ਚੀਕਾਂ ਮਾਰ ਲੱਗ ਜਾਂਦੇ ਆ, ਲਾਲੇ ਵਰਗੇ ਹੁੰਦੇ ਆ। ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਜ਼ਰੂਰ ਕਰ ਦਿਓ। ਹੁਣ ਪੈਸੇ ਦੀ ਲੋੜ ਨਹੀਂ, ਤੁਹਾਡੇ ਘਰਾਂ 'ਚ ਏਸੀ ਲੱਗ ਜੂਗਾ। ਬਜਾਜ ਦੀਆਂ ਕਿਸ਼ਤਾਂ ਤੇ ਲਾਉਂਗੇ ਜੀ?
ਬਜਾਜ ਦੀ ਕਿਸ਼ਤਾਂ ਤੇ ਵੀ ਲੱਗ ਜੂਗਾ।
ਹਾਂਜੀ।
ਨਗਦ ਕਹੇ ਨਗਦ ਮਿਲ ਜੂਗਾ।
ਕੋਈ ਪਹਿਲਾ ਪੈਸਾ ਤਾਂ ਨਹੀਂ ਲੋੜ ਜੀ?
1 ਰੁਪਈਆ ਵੀ ਜੇਬ 'ਚ ਨਹੀਂ ਹੈ ਤਾਂ ਵੀ ਆ ਜਾਓ, ਏਸੀ ਤੁਹਾਡੇ ਘਰ ਲੱਗ ਜੂ।
ਤੇ ਵੱਡਾ ਗਿਫਟ ਹੋਰ, ਜਿਹੜਾ ਵੀ ਏਸੀ ਇੱਥੋਂ ਲੈ ਕੇ ਜਾਊਗਾ ਪੰਜ ਗਿਫਟ। ਆਹ ਕੈਂਟ ਕੰਪਨੀ ਦਾ ਜੀ ਇਹੀ ਦਿਓਗੇ?
ਇਹ ਪੂਰਾ ਕੈਂਟ ਓਰੀਜਨਲ ਹੈ ਇਸ ਬਿਲਕੁਲ ਇਹੀ ਦਵਾਂਗੇ।
ਇਹੀ ਦਿਓਗੇ? ਨਾਲ ਇਹ ਚੁੱਲ੍ਹਾ ਮਿਲੂਗਾ ਤੇ ਨਾਲ ਕੈਂਪਰ ਮਿਲੂ, ਤਿੰਨ ਗਿਫਟ ਹੋਰ ਮਿਲਣਗੇ। ਬਾਕੀ ਏਸੀ ਸਾਰੀਆਂ ਕੰਪਨੀਆਂ ਦੇ ਨੇ, ਜਿਹੜੀ ਮਰਜ਼ੀ ਕੰਪਨੀ ਲੈ ਲਓ ਤੁਸੀਂ। ਏਸੀ ਤੋਂ ਇਲਾਵਾ ਫਰਨੀਚਰ ਦਾ ਸਮਾਨ ਆ ਗਿਆ, ਜਿਵੇਂ ਕੂਲਰ ਆ ਗਏ, ਫਰਿੱਜ ਆ ਗਏ, ਵਾਸ਼ਿੰਗ ਮਸ਼ੀਨ ਆ ਗਈ, ਤੁਹਾਨੂੰ ਸਾਰਾ ਇਲੈਕਟ੍ਰੀਕਲ ਸਮਾਨ ਮਿਲੂ ਮਿਲੂ ਕਿੱਥੋਂ? ਬਾਈ ਉਹਨਾਂ ਤੋਂ, ਨਾਭੇ ਤੋਂ। ਇੱਕ ਵਾਰ ਲੋਕੇਸ਼ਨ ਦੱਸ ਦਿਓ ਜੀ।
ਆਪਣੀ ਸ਼ਾਪ ਦਾ ਨਾਮ ਹੈ electro world, cinema road, Mess gate, Nabha.
ਤੇ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਤੇ ਫੋਨ ਕਰਕੇ ਲੈ ਸਕਦੇ ਹੋ। ਤੁਸੀਂ ਕਹਿਣਾ ਜੀ?
ਕਹਿਣਾ ਤੇ ਮੈਂ ਇਹੀ ਚਾਹਣਾਗਾ ਭਾਈ, ਪੰਜ ਗਿਫਟ ਲਾਏ ਨੇ, ਐਵੇਂ ਨਾ ਸਮਝੋ ਵੀ ਮਹਿੰਗੇ ਲਾਈ ਜਾਂਦੇ ਨੇ ਸੀ, ਉਹੀ ਰੇਟ ਨੇ ਆਮ, 60 ਰੁਪਏ ਕਿਸ਼ਤਾਂ 'ਚ ਚੱਕ ਲਓ ਚੁੱਪ ਕਰਕੇ।
ਤੇ ਰੇਟ ਵੀ ਜਿੱਥੋਂ ਮਰਜ਼ੀ ਟਰਾਈ ਕਰਕੇ ਆ ਜਾਓ ਤੁਹਾਨੂੰ ਸਭ ਤੋਂ ਸਸਤਾ ਬਾਈ ਨੂੰ ਹੀ ਦੇਣਗੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਧੰਨਵਾਦ ਜੀ।